ਇਹ ਜੋ ਤਸਵੀਰਾਂ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ, ਇਹ ਜਿਹੜਾ ਇੰਡੀਅਨ ਏਅਰ ਫੋਰਸ ਦਾ ਫਾਈਟਰ ਜੈਟ ਤੇਜਸ, ਜਿਹੜਾ ਕਿ ਇਸ ਵੇਲੇ ਕ੍ਰੈਸ਼ ਹੋਇਆ ਦੁਬਈ ਦੇ ਵਿੱਚ, ਇੱਕ ਏਅਰ ਸ਼ੋਅ ਦੇ ਵਿੱਚ ਕ੍ਰੈਸ਼ ਹੋਇਆ, ਉਹਦੀਆਂ ਤਸਵੀਰਾਂ। ਬੜੀ ਦੁਖਦਾਈ ਘਟਨਾ ਆ। ਇਹਦੇ ਵਿੱਚ ਜਿਹੜਾ ਪਾਇਲਟ ਸੀਗਾ ਨਮਾਂਸ਼ ਸਿਆਲ, ਜਿਹੜਾ ਕਿ ਪੁਰਾਣੇ ਪੰਜਾਬ ਤੋਂ ਸੀ ਕਹਿ ਸਕਦੇ ਹਾਂ, ਕਿਉਂਕਿ ਹਿਮਾਚਲ ਪਹਿਲਾਂ ਪੰਜਾਬ ਦਾ ਹੀ ਹਿੱਸਾ ਸੀ ਤੇ ਜਿਹੜਾ ਹਿੱਸਾ ਕਾਂਗੜਾ ਤੋਂ ਇਹ ਬਿਲੋਂਗ ਕਰਦਾ ਸੀ, ਕਾਂਗੜਾ ਕਦੀ ਹੁਸ਼ਿਆਰਪੁਰ ਦਾ ਹੀ ਹਿੱਸਾ ਹੋਇਆ ਕਰਦਾ ਸੀ 1966 ਤੋਂ ਪਹਿਲਾਂ। ਨਮਾਂਸ਼ ਸਿਆਲ, ਵਿੰਗ ਕਮਾਂਡਰ ਏਅਰ ਫੋਰਸ ਇੰਡੀਆ ਦੀ, ਉਹਨਾਂ ਦੀ ਮੌਤ ਹੋ ਚੁੱਕੀ ਆ। ਬੜੀ ਦੁਖਦਾਈ ਘਟਨਾ ਆ। ਕੋਈ ਇੰਜਣ 'ਚ ਖਰਾਬੀ ਆ ਗਈ ਜਾਂ ਕੋਈ ਸਾਜ਼ਿਸ਼ ਸੀਗੀ ਜਾਂ ਪਾਇਲਟ ਦੇ ਕੋਲੋਂ ਕੋਈ ਗਲਤੀ ਹੋਈ, ਕੀ ਆ ਪੂਰਾ ਮਸਲਾ ਇਹਦੇ ਵਿੱਚ, ਕਿਸ ਕਰਕੇ ਇਹ ਦੁਰਘਟਨਾ ਹੋਈ? ਕਿਉਂਕਿ 115 ਦੇਸ਼ਾਂ ਦੇ ਜਿਹੜੇ ਵੱਖ-ਵੱਖ ਫਾਈਟਰ ਜੈਟ ਇਸ ਏਅਰ ਸ਼ੋਅ ਦੇ ਵਿੱਚ ਦੁਬਈ ਦੇ ਵਿੱਚ ਇੱਥੇ ਪ੍ਰਦਰਸ਼ਨ ਕਰਨ ਆਏ ਹੋਏ ਸੀਗੇ। ਇਹਦੇ ਨਾਲ ਜਿਹੜੇ ਇਹ ਫਾਈਟਰ ਜੈਟ ਆ, ਉਹਨਾਂ ਦੀ ਖਰੀਦ ਖਰੂਦ ਵੀ ਹੁੰਦੀ ਆ, ਦੇਖ ਕੇ ਕਿ ਕਿਹੜਾ ਫਾਈਟਰ ਜੈਟ ਵਧੀਆ ਇਹ ਮਤਲਬ ਕਿ ਰੋਲ ਅਦਾ ਕਰਦਾ ਆ ਜਾਂ ਵਧੀਆ ਆ, ਕਿੱਦਾਂ ਕਲਾਬਾਜ਼ੀਆਂ ਕਰਦਾ। ਸੋ ਇਹ ਸਾਰੇ ਮਾਮਲੇ ਉੱਤੇ ਵਿਸਤਾਰ ਨਾਲ ਚਰਚਾ ਕਰਦੇ ਹਾਂ। ਦੂਜੀ ਵਾਰੀ ਹੋਇਆ ਜਦੋਂ ਤੇਜਸ ਇਸ ਤਰ੍ਹਾਂ ਕ੍ਰੈਸ਼ ਹੋਇਆ। 2024 ਦੇ ਵਿੱਚ ਜੈਸਲਮੇਰ ਦੇ ਵਿੱਚ ਵੀ ਇੱਕ ਤੇਜਸ ਜਿਹੜਾ ਸੀਗਾ ਇਹ ਕ੍ਰੈਸ਼ ਹੋਇਆ। ਦੂਜੀ ਵਾਰੀ ਹੁਣ ਇਹ ਇੱਥੇ ਦੁਬਈ ਦੇ ਵਿੱਚ ਇਹ ਕ੍ਰੈਸ਼ ਹੋਇਆ। ਇਹ 21 ਨਵੰਬਰ ਨੂੰ ਉੱਥੇ ਲੋਕਲ ਟਾਈਮ 2:10 ਮਿੰਟ ਦੇ ਉੱਤੇ ਇਹ ਕ੍ਰੈਸ਼ ਹੋਇਆ। ਤੇਜਸ ਫਾਈਟਰ ਜੈਟ ਦੇ ਉੱਤੇ ਫਿਲਮ ਤੱਕ ਵੀ ਬਣੀ ਹੋਈ ਆ, ਕਾਫੀ ਮਸ਼ਹੂਰ ਆ, ਵਿੱਚ ਨਰਿੰਦਰ ਮੋਦੀ ਸਾਹਿਬ ਹੁਣੀ ਵੀ ਇਸ ਦੇ ਵਿੱਚ ਸਵਾਰੀ ਕੀਤੀ ਹੋਈ ਆ। ਸੋ ਇਹ ਬਹੁਤ ਹੀ ਘੱਟ ਜਾਣੀ ਕਿ ਇੱਕ ਰਿਸਕ ਵਾਲਾ ਜਿਹੜਾ ਫਾਈਟਰ ਜੈਟ ਆ, ਜਿਹੜਾ 100% ਇੰਡੀਆ ਦੁਆਰਾ ਬਣਾਇਆ ਗਿਆ ਆ, DRDO ਦੁਆਰਾ ਪਲੱਸ HAL ਦੁਆਰਾ, ਹਾਲ ਦੁਆਰਾ, ਦੋਨਾਂ ਨੇ ਮਿਲ ਕੇ ਹੀ ਇਹਨੂੰ ਬਣਾਇਆ ਸੀਗਾ। ਇਹ ਬੜਾ ਇੱਕ ਲਾਈਟ ਜਾਣੀ ਕਿ ਫਾਈਟਰ ਜੈਟ ਆ, ਜਿਹੜਾ ਕਿ ਬਹੁਤ ਹੀ ਇੱਕ ਸੌਖੇ ਤਰੀਕੇ ਦੇ ਨਾਲ ਹਵਾ ਦੇ ਵਿੱਚ ਆਪਣੇ ਨਾਲ ਕਾਫੀ ਜਿਹੜੇ ਹਥਿਆਰ ਸੀਗੇ ਉਹ ਕੈਰੀ ਕਰਕੇ ਦੁਸ਼ਮਣ ਦੇ ਏਰੀਏ ਦੇ ਵਿੱਚ ਉਹਨਾਂ ਦਾ ਨੁਕਸਾਨ ਕਰ ਸਕਦਾ ਸੀ। ਤੇਜਸ ਦੇ ਤਿੰਨ ਮੁੱਖ ਵਰਜਨ ਜਿਹੜੇ ਇਸ ਵੇਲੇ ਬਣ ਰਹੇ ਆ, ਤੇਜਸ MK1, Tejas MK1A, Tejas MK2। ਜਿਹੜਾ ਇਹ ਇਸ ਵੇਲੇ ਇੱਥੇ ਕ੍ਰੈਸ਼ ਹੋਇਆ ਦੁਬਈ ਦੇ ਵਿੱਚ, ਉਹ ਤੇਜਸ MK1 ਸੀਗਾ। ਤਾਂ ਤੇਜਸ ਦੀ ਸਪੀਡ ਕਿੰਨੀ ਆ? ਉਹ 2000 ਕਿਲੋਮੀਟਰ ਪ੍ਰਤੀ ਘੰਟੇ ਦੇ ਹਿਸਾਬ ਨਾਲ ਇਹ ਉਡਾਨ ਭਰ ਸਕਦਾ ਆ। ਤੇ ਜੇਕਰ ਇਹਦੀ ਰੇਂਜ ਦੀ ਗੱਲ ਕੀਤੀ ਜਾਵੇ ਤਾਂ 1700 ਕਿਲੋਮੀਟਰ ਇਹ ਬਿਨਾਂ ਤੇਲ ਭਰਾਏ ਤੋਂ, ਇੱਕ ਵਾਰੀ ਤੇਲ ਦੀ ਟੈਂਕੀ ਫੁੱਲ ਕੀਤੀ ਤਾਂ ਇੰਨੀ ਦੂਰ ਤੱਕ ਇਹ ਜਾ ਸਕਦਾ ਸੀਗਾ। ਤੇ ਇਹਦੇ ਵਿੱਚ ਇਹ ਵੀ ਸਮਰੱਥਾ ਸੀਗੀ ਕਿ ਹਵਾ ਦੇ ਵਿੱਚ ਹੀ ਇਹਦੇ ਵਿੱਚ ਤੇਲ ਭਰਿਆ ਜਾ ਸਕਦਾ। ਤੇਜਸ ਦੇ ਵਿੱਚ 40% ਕਾਰਬਨ ਫਾਈਬਰ ਕੰਪੋਜ਼ਿਟਸ ਭਰੇ ਹੋਏ ਸੀਗੇ, ਜਿਹੜੇ ਕਿ ਇਹਨੂੰ ਬਹੁਤ ਹਲਕਾ ਬਣਾਉਂਦੇ ਸੀਗੇ। ਤੇ ਇਹਦੀ ਮੇਨਟੇਨੈਂਸ ਬਹੁਤ ਸਸਤੀ ਸੀਗੀ। ਚੁਸਤ ਤੇ ਫੁਰਤੀਲਾ ਇੱਕ ਇਹ ਫਾਈਟਰ ਜੈਟ ਆ। ਇੰਡੀਆ ਨੇ 2001 ਦੇ ਵਿੱਚ ਇਹ ਜਿਹੜੇ ਤੇਜਸ ਸੀਗੇ ਇਹ ਬਣਾਇਆ ਸੀਗਾ ਤੇ ਇਹਦੀ ਜਿਹੜੀ ਕਾਸਟ ਆ ਬਣਾਉਣ ਦੀ, ਉਹ ਵੀ ਲਗਭਗ 640 ਤੋਂ 650 ਕੁ ਕਰੋੜ ਦੇ ਵਿੱਚ ਆ। ਸੋ ਇੱਕ ਤਰ੍ਹਾਂ ਦੇ ਨਾਲ ਇਹ ਸਵਦੇਸ਼ੀ ਜਿਹੜਾ ਜਹਾਜ਼ ਸੀਗਾ, ਜਿਹਦੀ ਕੀਮਤ ਕੰਪੈਰੀਟਿਵਲੀ ਜਿਹੜੇ ਅਸੀਂ ਬਾਹਰੋਂ ਖਰੀਦਦੇ ਹਾਂ, ਉਹਨਾਂ ਦੇ ਮੁਕਾਬਲੇ ਬਹੁਤ ਘੱਟ ਸੀਗੀ। IAF ਦੁਆਰਾ, ਇੰਡੀਅਨ ਏਅਰ ਫੋਰਸ ਦੁਆਰਾ ਇਹਦੀ ਕੋਰਟ ਆਫ ਇਨਕੁਆਇਰੀ ਇਸ ਹਾਦਸੇ ਦੀ ਬਿਠਾ ਦਿੱਤੀ ਗਈ ਆ। ਪੂਰੀ ਜਾਂਚ ਪਰਖ ਕੀਤੀ ਜਾਊਗੀ, ਐਨ ਬਰੀਕੀ ਜਿਹੜੇ ਮਸਲੇ ਹੋਊਗੇ ਉਹ ਜਾਂਚ ਪਰਖ ਕੀਤੇ ਜਾਊਗੇ, ਬਲੈਕ ਬਾਕਸ ਚੈੱਕ ਕੀਤਾ ਜਾਊਗਾ। ਪਰ ਜਿਹੜੀਆਂ ਮੁੱਢਲੀਆਂ ਇਹਦੇ ਬਾਰੇ ਰਿਪੋਰਟਸ ਆ ਰਹੀਆਂ, ਮੈਂ ਉਸ ਆਧਾਰ ਤੇ ਤੁਹਾਨੂੰ ਦੱਸੂੰਗਾ ਕਿ ਜੋ ਜਾਣਕਾਰ ਦੱਸ ਰਹੇ ਆ ਕਿ ਇਹਦੇ ਵਿੱਚ ਕੋਈ ਇੰਜਣ ਦਾ ਫੇਲੀਅਰ ਨਹੀਂ ਸੀਗਾ, ਜਹਾਜ਼ ਦੀ ਕੋਈ ਖਰਾਬੀ ਨਹੀਂ ਸੀ, ਕੋਈ ਬਲਾਸਟ ਨਹੀਂ ਹੋਇਆ, ਕੋਈ ਸਿਸਟਮ ਦਾ ਫੇਲੀਅਰ ਨਹੀਂ ਹੋਇਆ। ਕਈ ਪਾਕਿਸਤਾਨ ਦੇ ਜਾਂ ਕੋਈ ਹੋਰ ਵੀਡੀਓਜ਼ ਚਲਾਈਆਂ ਜਾ ਰਹੀਆਂ ਕਿ ਇਸ ਜਹਾਜ਼ ਦਾ ਤੇਲ ਪਹਿਲਾਂ ਵੀ ਉਹਦਾ ਲੀਕ ਕਰ ਰਿਹਾ ਸੀਗਾ। ਸੋ ਇਹ ਸਾਰੀਆਂ ਫੇਕ ਨਿਊਜ਼ ਆ, ਐਦਾਂ ਦਾ ਕੁਝ ਨਹੀਂ ਸੀਗਾ। ਇਸ ਵੀਡੀਓ ਤੋਂ ਆਪਾਂ ਸਮਝ ਸਕਦੇ ਹਾਂ ਕਿ ਜਹਾਜ਼ ਹਵਾ ਦੇ ਵਿੱਚ ਕਲਾਬਾਜ਼ੀਆਂ ਕਰ ਰਿਹਾ ਸੀਗਾ, ਫਿਰ ਉਹ ਇੱਕ ਜੀ ਨੈਗੇਟਿਵ ਮੂਵ ਆਉਂਦਾ ਆ, ਉਹ ਕਰਨ ਦੀ ਕੋਸ਼ਿਸ਼ ਕਰਦਾ ਆ, ਪਰ ਥੱਲੇ ਜਿਹੜੀ ਇਹ ਦੂਰੀ ਹੁੰਦੀ ਆ, ਇਹ ਮਤਲਬ ਕਿ ਅਸਮਾਨ ਤੋਂ ਧਰਤੀ ਦੀ, ਉਹ ਬਹੁਤ ਥੋੜ੍ਹੀ ਹੁੰਦੀ ਆ, ਇਸ ਲਈ ਹੀ ਉਹ ਥੱਲੇ ਆ ਕੇ ਇਸ ਤਰ੍ਹਾਂ ਸਿੱਧਾ ਹੀ ਟਕਰਾਉਂਦਾ ਆ। ਮਤਲਬ ਕਿ ਪਾਇਲਟ ਨੇ ਉੱਥੋਂ ਨਿਕਲਣ ਦੀ ਕੋਸ਼ਿਸ਼ ਕੀਤੀ ਸੀਗੀ ਕਿ ਉਹਨੇ ਜੋ ਵੀ ਜੀ ਨੈਗੇਟਿਵ ਮੂਵ, ਮਤਲਬ ਜੀ ਨੈਗੇਟਿਵ ਮੂਵ ਇਹ ਇਹਨਾਂ ਦੀ ਭਾਸ਼ਾ ਦੇ ਵਿੱਚ ਇੱਦਾਂ ਕਹਿੰਦੇ ਆ ਕਿ ਜਹਾਜ਼ ਦਾ ਸਿਰ ਥੱਲੇ ਨੂੰ, ਮਤਲਬ ਪੂਛ ਉੱਪਰ ਨੂੰ, ਹਨਾ। ਸੋ ਇਸ ਤਰ੍ਹਾਂ ਤੁਸੀਂ ਆ ਵੀਡੀਓ ਦੇ ਵਿੱਚ ਦੇਖ ਸਕਦੇ ਆ। ਪਰ ਜਿਹੜੀ ਇਹ ਉਚਾਈ ਸੀਗੀ, ਜੋ ਜਾਣਕਾਰ ਦੱਸਦੇ ਆ ਕਿ ਜਿਹੜਾ ਜੀ ਨੈਗੇਟਿਵ ਮੂਵ ਕਰਨਾ ਹੁੰਦਾ, ਉਹ ਘੱਟ ਤੋਂ ਘੱਟ 1500 ਤੋਂ 2000 ਫੁੱਟ ਦੀ ਉਚਾਈ ਚਾਹੀਦੀ ਆ, ਪਰ ਇੱਥੇ ਜਿਹੜੀ ਸੀਗੀ ਉਹ 500 ਤੋਂ ਲੈ ਕੇ 700 ਫੁੱਟ ਤੱਕ ਦੀ ਉਚਾਈ ਸੀਗੀ। ਇਸ ਲਈ ਜਦੋਂ ਉਹਨੇ ਜੀ ਨੈਗੇਟਿਵ ਮੂਵ ਮਾਰਿਆ ਪਾਇਲਟ ਨੇ, ਪਰ ਉਹਦੇ ਕੋਲੋਂ ਸਮੇਂ ਸਿਰ ਉਹਦੇ ਵਿੱਚੋਂ ਨਿਕਲਿਆ ਨਹੀਂ ਗਿਆ। ਐਦਾਂ ਨਹੀਂ ਕਿ ਪਾਇਲਟ ਕੋਈ ਨੌਸਿਖੀਆ ਬੰਦਾ ਸੀਗਾ, ਇਹ ਜਿਹੜਾ ਨਮਾਂਸ਼ ਸਿਆਲ ਸੀਗਾ, ਐਨ ਉੱਤਮ ਦਰਜੇ ਦਾ ਪਾਇਲਟ ਸੀਗਾ, ਕਿਉਂਕਿ ਇਸ ਤਰ੍ਹਾਂ ਦੇ ਜਿਹੜੇ ਏਅਰ ਸ਼ੋਅ ਹੁੰਦੇ ਆ, ਉਹਦੇ ਵਿੱਚ ਕੋਈ ਆਮ ਜਾਣੀ ਕਿ ਪਾਇਲਟ ਨੂੰ ਨਹੀਂ ਉਹ ਭੇਜਦੇ ਹੈਗੇ। ਕਿਸੇ ਨੂੰ ਭਰੋਸਾ ਹੁੰਦਾ ਹੈ ਕਿ ਹਾਂ ਬਈ ਇਹ ਸਾਡਾ ਇੱਕ ਵਧੀਆ ਪਾਇਲਟ ਆ, ਉਸ ਨੂੰ ਹੀ ਭੇਜਦੇ ਆ। ਫਾਈਟਰ ਜੈਟ ਕਿਸੇ ਵੀ ਦੇਸ਼ ਦਾ ਕ੍ਰੈਸ਼ ਹੋ ਸਕਦਾ ਹੈ। ਜਿਸ ਹਿਸਾਬ ਦੇ ਨਾਲ ਇਹ ਜਦੋਂ ਕੋਈ ਵੀ ਸ਼ੋਅ ਹੁੰਦੇ ਆ, ਉਹਦੇ ਵਿੱਚ ਇਹ ਪਾਇਲਟ ਕਲਾਬਾਜ਼ੀਆਂ ਕਰਦੇ ਆ ਨਾ, ਮੈਨੂਵਰਸ ਕਰਦੇ ਆ, ਉਹ ਬਹੁਤ ਹੀ ਇੱਕ ਤਰ੍ਹਾਂ ਨਾਲ ਰਿਸਕੀ ਹੁੰਦੇ ਆ। ਕਦੇ ਐਨ ਪੂਰਾ ਦੇਖੋ ਆ ਤੁਸੀਂ, ਤੇਜਸ ਹੀ ਐਨ ਪੂਰਾ ਐਨ ਮਤਲਬ ਕਿ ਇੱਕਦਮ ਉਲਟਾ ਹੋ ਗਿਆ 360 ਐਂਗਲ ਤੇ ਜਾ ਕੇ, ਹਨਾ। ਸੋ ਇਸ ਲਈ ਜਿਹੜੇ ਇਹ ਕ੍ਰੈਸ਼ ਆ ਨਾ, ਇਹ ਕਈ ਦੇਸ਼ਾਂ ਦੇ ਹੁੰਦੇ ਰਹਿੰਦੇ ਆ। ਤੁਸੀਂ ਅਮਰੀਕਾ ਦਾ ਜਹਾਜ਼ ਲਾ ਲਓ, F-35, ਉਹ ਵੀ ਕ੍ਰੈਸ਼ ਹੋਇਆ ਇਸੇ ਤਰ੍ਹਾਂ। ਇਹ ਪਾਕਿਸਤਾਨ ਦੇ F-16 ਜਾਂ JF-17, ਉਹ ਵੀ ਕ੍ਰੈਸ਼ ਹੋਇਆ। J-16 ਤਾਂ ਉਹਨਾਂ ਦਾ ਪਾਕਿਸਤਾਨ ਵਾਲਿਆਂ ਦਾ ਪਰੇਡ ਕਰਦੇ ਸਮੇਂ ਹੋ ਗਿਆ ਸੀਗਾ। ਸੋ ਇਹ ਇੱਕ ਨਾਰਮਲ ਚੀਜ਼ ਆ, ਇਹਦੇ ਵਿੱਚ ਐਨ ਇੱਕ ਮਤਲਬ ਕਿ ਮਿਲੀ ਸੈਕਿੰਡ ਦੇ ਵਿੱਚ ਵੀ ਜਾਣੀ ਕਿ ਨਿਰਣੇ ਲੈਣੇ ਪੈਂਦੇ ਆ। ਸੋ ਇਹਦੇ ਨਾਲ ਇਹ ਚੀਜ਼ਾਂ ਹੋ ਸਕਦੀਆਂ। ਜ਼ਿਆਦਾਤਰ ਦੇਸ਼ ਜਦੋਂ ਇਦਾਂ ਦੇ ਹਾਦਸੇ ਹੁੰਦੇ ਆ ਉਹਨਾਂ ਦੇ ਫਾਈਟਰ ਜੈਟ ਦੇ, ਉਹ ਲੁਕੋ ਲੈਂਦੇ ਆ, ਕਿਉਂਕਿ ਕਈ ਦੇਸ਼ਾਂ ਨੇ ਉਹ ਅੱਗੇ ਵੇਚਣੇ ਵੀ ਹੁੰਦੇ ਆ, ਜਾਂ ਜਿਨ੍ਹਾਂ ਦੇਸ਼ਾਂ ਦੇ ਉਹ ਫਾਈਟਰ ਜੈਟ ਹੁੰਦੇ ਆ, ਉਹ ਆਪਣਾ ਇੱਕ ਤਰ੍ਹਾਂ ਨਾਲ ਇਹ ਸਮਝਦੇ ਆ ਕਿ ਸਾਡੀ ਜਿਹੜੀ ਮਤਲਬ ਕਿ ਇਹ ਵਾਯੂ ਸੈਨਾ, ਮਤਲਬ ਏਅਰ ਸੈਨਾ, ਉਹਦਾ ਥੋੜ੍ਹੀ ਜਿਹੀ ਘਾਟਾ ਹੋਊਗਾ। ਤੇਜਸ ਇੱਕ ਬੜਾ ਸੇਫ ਜਹਾਜ਼ ਮੰਨਿਆ ਜਾਂਦਾ ਹੈ। ਸੈਕੰਡ ਟਾਈਮ ਹੈ ਕਿ ਇਸ ਤਰ੍ਹਾਂ ਉਹ ਕ੍ਰੈਸ਼ ਹੋਇਆ। ਇਸ ਤੋਂ ਪਹਿਲਾਂ ਜ਼ਿਆਦਾਤਰ ਆਪਾਂ ਨਿਊਜ਼ ਸੁਣੀਆਂ ਹੋਣੀਆਂ ਕਿ ਆਪਣਾ ਮਿਗ 21, 23, ਹਨਾ, ਮਿਗ ਜਹਾਜ਼ ਜਿਹੜੇ ਆ, ਉਹ ਬਹੁਤ ਸਾਰੇ ਡਿੱਗੇ ਆ। ਸੋ ਇੰਡੀਆ ਟੂਡੇ ਦੀ ਇੱਕ ਰਿਪੋਰਟ ਦੇ ਮੁਤਾਬਕ ਪਿਛਲੇ 60 ਕੁ ਸਾਲਾਂ ਦੇ ਵਿੱਚ 200 ਪਾਇਲਟ, ਯਾਨੀ ਕਿ ਇਸ ਤਰ੍ਹਾਂ ਜਿਹੜੇ ਮਿਗ ਜਹਾਜ਼ ਆ, ਉਹਨਾਂ ਵਿੱਚੋਂ ਜ਼ਿਆਦਾਤਰ 21 ਹੁੰਦਾ ਸੀਗਾ, ਉਹ ਕ੍ਰੈਸ਼ ਹੋਏ ਆ ਤੇ 200 ਪਾਇਲਟ ਇਹਦੇ ਵਿੱਚ ਲਗਭਗ ਉਹਨਾਂ ਦੀ ਮੌਤ ਹੋ ਚੁੱਕੀ ਆ। ਤੇ ਇਹ ਜਿਹੜੇ ਮਿਗ ਜਹਾਜ਼ ਸੀਗੇ, ਇਹ ਲਗਭਗ 400 ਤੋਂ ਲੈ ਕੇ 500 ਪਿਛਲੇ 60 ਕੁ ਸਾਲਾਂ ਦੇ ਵਿੱਚ ਇਹ ਡਿੱਗੇ ਆ, ਐਨੇ ਜ਼ਿਆਦਾ ਕ੍ਰੈਸ਼ ਹੋਏ ਆ। ਸੋ ਮਿਗ ਬਾਰੇ ਤਾਂ ਆਪਾਂ ਸੁਣਿਆ ਸੀਗਾ, ਪਰ ਤੇਜਸ ਬਹੁਤ ਘੱਟ ਇਸ ਤਰ੍ਹਾਂ ਦੇ ਕੋਈ ਵੀ ਉਹਦੇ ਹਾਦਸੇ ਹੁੰਦੇ ਆ। ਸੋ ਇੱਕ ਦੁਖਦਾਈ ਘਟਨਾ ਸੀਗੀ। ਸੋ ਇਹ ਸਾਰੀਆਂ ਖਬਰਾਂ ਸੀਗੀਆਂ, ਇਹਦੇ ਬਾਰੇ ਦੱਸਣ ਦੀ ਕੋਸ਼ਿਸ਼ ਕੀਤੀ ਆ ਕਿ ਉੱਥੇ ਇੰਡੀਆ ਦਾ ਇਹ ਤੇਜਸ ਜਿਹੜਾ ਉੱਥੇ ਹਾਦਸਾਗ੍ਰਸਤ ਹੋਇਆ, ਉਹਦੇ ਬਾਰੇ ਦੱਸਣ ਦੀ ਕੋਸ਼ਿਸ਼ ਕੀਤੀ ਆ। ਆਪਣਾ ਇੱਕ ਜਿਹੜਾ ਪਾਇਲਟ ਸੀਗਾ ਨਮਾਂਸ਼ ਸਿਆਲ, ਜਿਹਦੀ ਡੈਥ ਹੋ ਗਈ ਆ, ਉਹਦੇ ਲਈ ਬਹੁਤ ਹੀ ਆਪਾਂ ਨੂੰ ਦੁੱਖ ਆ। ਸੋ ਇਹ ਪੂਰੀ ਘਟਨਾ ਸੀ, ਦੱਸਣ ਦੀ ਕੋਸ਼ਿਸ਼ ਕੀਤੀ। ਕੁਛ ਵਧੀਆ ਲੱਗਦਾ ਹੁੰਦਾ ਤਾਂ ਥੱਲੇ ਕਮੈਂਟ ਕਰਕੇ ਜਰੂਰ ਦੱਸ ਦਿਆ ਕਰੋ, ਜੇਕਰ ਕੁਛ ਕਮੀ ਹੁੰਦੀ ਆ ਤਾਂ ਵੀ ਜਰੂਰ ਦੱਸ ਦਿਆ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।